ਸਾਰੇ ਅਨੁਸਤ ਸਤਿ ਸ਼੍ਰੀ ਰਾਮ ਜੀ ਰਿਸ਼ਤੇ ਰਿਸ਼ਤੇ ਪੰਜਾਬੀ ਮੈਟਰਨਿਅਲ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ ਅੱਜ ਦੇ ਰਿਸ਼ਤੇ ਹੈ ਜੀ ਮੁੰਡੇ ਅਤੇ ਕੁੜੀਆਂ ਦੇ ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ ਅੱਜ ਦੋ ਸਕੇ ਭੈਣ ਭਰਾ ਦਾ ਰਿਸ਼ਤਾ ਹੈ ਜੀ ਪਹਿਲਾ ਰਿਸ਼ਤਾ ਦਾ ਨਾਮ ਹੈ ਕੌਰ ਕਨੇਡਾ ਪੀਆਰ ਹੈ ਜਨਮ 2000 ਦਾ ਬੱਥ ਜੌਬ ਹੈ ਲੜਕੀ ਦੀ ਹੈਲਥ ਕੇਅਰ ਚ ਹਾਈਟ 5 ਫੁੱਟ 6 ਇੰਚ ਹੈ ਜਰਸੀ ਕੇ ਪਰਿਵਾਰ ਆ ਇੱਕ ਭਰਾ ਹੈਗਾ ਜਨਮ 1995 ਜਨਮ ਲੜਕੀ ਦਾ 1995 ਅਸੀਂ ਜਿਸ ਦਾ ਵਿਜ਼ਿਟਰ ਵੀਜ਼ਾ ਲੱਗਿਆ ਹੋਇਆ ਹੈਗਾ ਏਰੀਆ ਮੋਗਾ ਮੁੰਡਾ ਸੋਹਣਾ ਸੁਨਖਾ ਤੇ ਨਸ਼ੇਪਤੇ ਤੋ ਰਾਇਤਾ ਹੋਵੇ ਬਦਿਆ ਪਰਿਵਾਰ ਤੋਂ ਰਿਸ਼ਤਾ ਹੈਗਾ ਹਾਈਟ ਕੁੜੀ ਦੀ 5 ਫੋਰ 7 ਤੈਂਚਾ ਤਾਂ ਕੋਵੇ ਉਹੀ ਸੰਪਰਕ ਕਰਨ ਪਰ ਨੂੰ ਵੀ ਪਿਆਰ ਕੁੜੀ ਦਾ ਰਿਸ਼ਤਾ ਕਰਵਾ ਸਕਣ ਪਰਿਵਾਰ ਦਾ ਨੰਬਰ 9855036179 ਇਹ ਇਹ ਦੋਨੇ ਭੈਣ ਭਰਾਵਾਂ ਦਾ ਰਿਸ਼ਤਾ ਸੀ ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਪਰਿਵਾਰ ਦਾ ਨੰਬਰ ਬੋਲ ਦਿੱਤਾ ਗਿਆਗਾ ਉਹ ਸੰਪਰਕ ਕਰਕੇ ਗੱਲਬਾਤ ਸਿੱਧੀ ਕਰ ਸਕਦੇ ਆਗਲਾ ਰਿਸ਼ਤਾ ਨਾਮ ਹੈ ਜੀ ਜਗਮਾਰ ਸਿੰਘ ਕਾਸਟ ਆ ਜੱਟ ਸਿੱਖ ਗੋਤਾ ਟਿੱਲ ਲੋਪੜਾ i ਪਲਾਸਟੂ ਪਾਸ 7474 ਨੰਬਰ ਪਰ ਫਾਈਲ ਆ ਪੜ੍ਹਾਈ ਆ ਆਈਟੀਆਈ ਉਸ ਤੋਂ ਬਾਅਦ ਆਈਟੀਆਈ 3 ਇਅਰ ਟੀਚਰ ਐਕਸਪੀਰੀਅੰਸ ਜ਼ਮੀਨ 8 ਕਿਲੇ ਆ ਟੋਟਲ ਉਮਰ ਹੈ ਜੀ 33 ਦੂਸਰਾ ਮਹੀਨਾ 999 ਪਿਤਾ ਜੀ ਖੇਤੀਬਾੜੀ ਮਾਤਾ ਜੀ ਹਾਊਸ ਵਾਈਫ ਦੋ ਭੈਣਾਂ ਇੱਕ ਕੈਨੇਡਾ ਤੇ ਇੱਕ ਹੀ ਨਿਊਜ਼ੀਲੈਂਡ ਮੈਰਿਡ ਆ ਭਰਾ ਆਰਮੀ ਚ ਆ ਨੰਬਰ ਨੋਟ ਕਰੋ ਪਰਿਵਾਰ ਦਾ 9056504253 ਆਗਲਾ ਰਿਸ਼ਤਾ ਹੈ 775 ਨਾਮ ਹੈ ਸਿਮਰਨਜੀਤ ਸਿੰਘ ਉਮਰ 11 4 1994 ਦਾ ਬੱਥ ਪੜ੍ਹਾਈ ਪਾਸ ਟੂ ਪਾਸ ਜੌਬ ਹੈ ਪੋਲਿਟਿਕਲ ਬੰਦੇ ਦੇ ਨਾਲ ਨਾਲ ਹੀ ਰਹਿੰਦੇ ਹੈਗੇ ਇਨਕਮ ਵੀ 1000 ਰੁਪਿਆ ਮੰਥਲੀ ਕਾਸਟਾ ਜਰਸੀ ਦੀ ਮਾਤਾ ਜੀ ਹਾਊਸ ਵਾਈਫ ਹੈ ਇੱਕ ਭੈਣ ਮੈਰਿਡ ਹੈ ਐਡਰੈਸ ਹੈ ਜਿਹੜਾ ਇਹਨਾਂ ਦਾ ਤਰਨ ਤਰਨ ਅਮਰਸਰ ਰੋਡ ਤੇ ਮੁੰਡਾ ਮੋਨਾ ਦੇ ਨਸ਼ਰਤਾ ਬੜੀਆ ਘਰ ਤੇ ਪਰਿਵਾਰ ਹੈ ਜ਼ਮੀਨ ਨਹੀਂ ਕੋਈ ਤੇਰੇ ਇਥੇ ਸਿੰਪਲ ਕਰੇ ਲੁਕੁੜੀ ਦਾ ਬੇ ਮੰਗ ਡਿਮੈਂਡ ਕੋਈ ਨਹੀਂ ਨੰਬਰ ਨੋਟ ਕਰੋ 7009130956 ਇਹ ਪਰਿਵਾਰ ਦਾ ਨੰਬਰ ਸੀਗਾ अगला रेस्ता है जी 7477 नाम है सिंह कास्ट जर्सी जिला मोघे तो अपेंड है स्मालसर बढ़िया गोठी पाई है मुंडा बढ़िया काम करदागा महीने दी सैलरी 60000 ਰੁਪਇਆ ਪੜਾਈ ਪਲੱਸ 2 ਪਾਸ ਹੈ मुंडा ਸੋਹਣਾ ਤੇ ਨਸ਼ਾ ਰਹਾ ਤਾਂ ਮੰਗ ਡਿਮਾਂਡ ਕੋਈ ਨਹੀਂ ਰਹਿਤਾ ਕੁੜੀ ਘਰੇਲੂ ਕੰਮਕਾਰ ਵਾਲੀ ਉਹ ਵੀ ਪਲੱਸ 2 ਕਰੀ ਹੋਈ ਸੀ ਨੰਬਰ ਨੋਟ ਕਰੋ 84275 72438 ਅਗਲਾ ਰਿਸ਼ਤਾ ਹੈ 7478 ਨੰਬਰ ਨਾਮ ਹੈ ਗੁਰਿੰਦਰ ਸਿੰਘ ਕਾਸਟਾ ਜਰਸੀ ਕੁਮਰ ਦਾਸ ਮਾਰਚ 1994 ਜ਼ਿਲ੍ਹਾ ਲੁਧਿਆਣਾ ਹਾਈਟ 5 ਫੁੱਟ 8 ਇੰਚ ਪੜਾਈ ਬੀਏ ਪਾਸ ਐਕੋਪੇਸ਼ਨ 8ਲ ਕੰਪਨੀ ਸੌਫਟਵੇਅਰ ਇੰਜੀਨੀਅਰਿੰਗ ਚ ਜੀ ਤੇ ਪਰਿਵਾਰ ਚ ਮਾਤਾ ਪਿਤਾ ਇੱਕ ਭੈਣ ਆ ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤਾ ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਤੇ ਸਮਝਦਾਰ ਹੋਵੇ ਨੰਬਰ ਨੋਟ ਕਰੋ 97811 01424 ਇਹ ਪਰਿਵਾਰ ਦਾ ਨੰਬਰ ਸੀ ਤੁਸੀਂ ਡਾਇਰੈਕਟ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ ਜੀ ਆਇਲਾ ਰਿਸ਼ਤਾ ਹੈ 7479 ਨਾਮ ਹੈ ਸਿੰਘ ਤਹਿਸੀਲ ਹੈ ਧੂਰੀ ਜ਼ਿਲ੍ਹਾ ਸੰਗਰੂਰ ਕਸਟਾ ਜਰਸੀ ਜਨਮ ਮਿਤੀ 2 ਤਰੀਕ 10ਵਾਂ ਮਹੀਨਾ 2002 ਦਾ ਬੱਥ ਇੱਕ ਭੈਣ ਹੈ ਜੀ ਇੱਕ ਭਰਾ ਹੈ ਭੈਣ ਫੌਰੀ ਚ ਹੈ ਜ਼ਮੀਨ ਨਹੀਂ ਪਰ ਖੇਤੀ ਕਰਦੇ ਆ ਕੱਢ ਪੰਜ ਫੁੱਟ 8 ਇੰਚ ਦਾ ਨਸ਼ਾ ਰਹਿਤ ਪਰਿਵਾਰ ਯੋਗਤਾ ਦਸਵੀਂ ਪਾਸ ਹੈ ਆਪਣਾ ਵਧੀਆ ਕਾਰੋਬਾਰ ਹੈ ਇਨਕਮ 50000 ਪ੍ਰਤੀ ਮਹੀਨਾ ਵਿਆਹ ਦਾ ਖਰਚਾ ਮੁੰਡੇ ਵਾਲੇ ਕਰਨਗੇ ਵਿਆਹ ਤੇ ਮੁੰਡਾ ਸਿੱਖ ਸਰਦਾਰ ਤੇ ਨਸ਼ੇ ਰਹਿਤ ਹੈ ਨੰਬਰ ਨੋਟ ਕਰੋ 8288052 ਅਗਲਾ ਰਿਸ਼ਤਾ ਹੈ 7481 ਨਾਮ ਹੈ ਰਾਜਵੀਰ ਰਾਜਦੀਪ ਸਿੰਘ ਉਮਰ ਹੈ 52 1990 ਹਾਈਟ 59 ਕਾਸਟਾ ਜਰਸੀਕ ਕੁਆਲੀਫਿਕੇਸ਼ਨ ਹੈ ਜੀ ਕੰਮ ਪ੍ਰਾਈਵੇਟ ਜੌਬ ਐਂਬੂਲੈਂਸ ਜੀ ਆਪਣੀ ਐਨੂਅਲ ਉਸ ਵਿੱਚ ਉਹ ਇਨਕਮ ਹੈ ਜੀ 4 ਤੋਂ 5 ਲੱਖ ਪੇਰੈਂਟਸ ਬੱਥ ਪੇਰੈਂਟਸ ਜਿਹੜੇ ਮੁੰਡੇ ਦੇ ਐਕਸਪਾਇਰ ਹੈ ਜੀ ਮਾਤਾ ਪਿਤਾ ਸਿਵਲਿੰਗ ਚ ਵਨ ਬ੍ਰਦਰ ਹੈ ਜਿਲ੍ਹਾ ਗੁਰਦਾਸਪੁਰ ਰਿਸ਼ਤਾ ਪਿੰਡ ਤੋਂ ਆ ਮੁੰਡਾ ਸੋਨਾ ਤੇ ਨਸ਼ਾ ਰਹਿਤਾ ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਤੇ ਸਮਝਦਾਰ ਹੋਵੇ ਨੰਬਰ ਨੋਟ ਕਰੋ 9914000400 58 ਅਗਲਾ ਅਰਸਤਾ ਹੈ ਜੀ 7485 ਨਾਮ ਹੈ ਲਖਵੀਰ ਸਿੰਘ ਉਮਰ 18 ਫਰਵਰੀ 1996 ਹਾਈਟ 5 ਫੁੱਟ 7 ਇੰਚ ਜ਼ਿਲ੍ਹਾ ਲੁਧਿਆਣਾ ਪੜ੍ਹਾਈ ਆਈਟੀਆਈ ਡੀਜ਼ਲ ਮਕੈਨਿਕ ਵਰਕ ਟ੍ਰਾਂਸਪੋਰਟ ਟ੍ਰਾਂਸਪੋਰਟੇਸ਼ਨ ਬਿਜ਼ਨਸ ਐਂਡ ਐਗਰੀਕਲਚਰਸ ਗਾਸਟਾ ਜਰਸੀ ਕਿ ਤਿੰਨ ਭੈਣਾ ਮੈਰਿਡ ਹੈ ਇੱਕ ਭੈਣ ਸੈਟਲ ਇਨ ਕੈਨੇਡਾ ਵਨ ਸਿਸਟਰ ਇਨ ਇਟਲੀ ਪੇਰੈਂਟਸ ਹੈਵ ਅ 10 ਇਅਰਸ ਕੈਨੇਡਾ ਵੀਜ਼ਾ ਗੋਤ ਨਾ ਦਾ ਸੰਧੂ ਹੈ ਰੇਸ਼ਟਾ ਕੁੜੀ ਪੜ੍ਹੀ ਲਿਖੀ ਸਿਆਣੀ ਤੇ ਸਮਝਦਾਰ ਦਾ ਮੁੰਡਾ ਨਿਸ਼ਿਪਤੇ ਤੁਰਿਆ ਤਾਂ ਨੰਬਰ ਨੋਟ ਕਰੋ 773555 14100 13 ਅਗਲਾ ਦਿੱਤਾ ਹੈ 7487 ਨੰਬਰ ਹੈ ਜੀ ਫਬਜੀ ਮੁੰਡਾ ਨਾਮ ਹੈ ਸਿੰਘ ਕਾਸਟ ਹੈ ਜੱਟ ਸਿੱਖ ਹੈ ਗੋਤ ਹੈ ਕਲੇਰ ਉਮਰ ਹੈ 2 ਤਰੀਕ ਪਹਿਲਾ ਮਹੀਨਾ 1997 ਹਾਈਟ 5 ਫੁੱਟ 10 ਇੰਚ ਪੜਾਈ ਪਾਸਟੂ ਨਾਨ ਮੈਡੀਕਲ ਤੰਨੇ ਕਿਲੇ ਜਮੀਨ ਹੈ ਦੋ ਪੁਰਾਣੇ ਮੁੰਡਾ ਸੋਣਾ ਤੇ ਨਸ਼ਾ ਰਹਿਤਾ ਫੌਜ ਚ ਡਿਊਟੀ ਕਰਦਾ ਮਾਤਾ ਪਿਤਾ ਜੀ ਆ ਪਰਿਵਾਰ ਚ ਪਰਿਸ਼ਤਾ ਸਿੰਪਲ ਕਰੇ ਲੁਕੜੀ ਦਾ ਹੋਵੇ ਇੱਕ ਭਰਾ ਯੂ ਐਸ ਤੋਂ ਗਿਆ ਹੋਇਆ ਹੈਗਾ ਜ਼ਿਲ੍ਹਾ ਲੁਧਿਆਣਾ ਨੰਬਰ ਨੋਟ ਕਰੋ 62842 44336 ਅਗਲਾ ਰਿਸ਼ਤਾ ਹੈ ਜੀ 7499 ਨਾਮ ਹੈ ਅਮਰਿੰਦਰ ਸਿੰਘ ਕਾਸਟ ਜਰਸੀ ਗੋਤਾ ਪੰਨੂ ਜ਼ਿਲ੍ਹਾ ਲੁਧਿਆਣਾ ਸੌਰੀ ਜ਼ਿਲ੍ਹਾ ਪਟਿਆਲਾ ਦਾ ਦੋ ਭਰਾ ਨੇ ਇੱਕ ਭੈਣ ਆ ਭੈਣ ਮੈਰਿਡ ਹੈ ਭਰਾ ਵੀ ਅਨਮੈਰਿਡ ਆਪਣੀ ਗੱਡੀ ਨਿਊ ਲਈ ਹੈ ਉਹ ਗੱਡੀ ਚਲਾਉਂਦਾ ਇੱਕ ਕਿਲਾ ਜ਼ਮੀਨ ਸ਼ਹਿਰੀ ਆ ਉਮਰ ਦਾਸ 8 1994 ਰਹਿਤਾ ਸਿੰਪਲ ਕਰੇ ਲੁਕੜੀ ਦਾ ਹੋਵੇ ਤੇ ਸਮਝਦਾਰ ਹੋਵੇ ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤਾ ਨੰਬਰ نوٹ ਕਰੋ 62840 12700 65 ਅਗਲਾ ਰਿਸ਼ਤਾ ਹੈ 7490 ਪ੍ਰੋਫਾਈਲ ਹੈ ਜੀ ਨਾਮ ਹੈ ਸ਼ਿੰਦਾ ਸਿੰਘ ਚਹਿਲ ਹੈ ਜਨਮ 1998 ਹਾਈਟ 58 ਪਿੰਡ ਚੈਲਾ ਵਾਲੀ ਜਿਲ੍ਹਾ ਮਾਨਸਾ ਜਮੀਨ 2 ਕਿੱਲੇ ਜਰਸੀ ਕਾਸਟ ਆ ਕੰਮ ਪ੍ਰਾਈਵੇਟ ਕੰਪਨੀ ਚ ਚੰਡੀਗੜ੍ਹ ਜੌਬ ਤਨਖਾਹ 30000 ਰੁਪਏ ਮੁੰਡਾ ਮੁੰਨਾ ਤਨਸ਼ਰ ਹੈਤਾ ਰਿਸ਼ਤਾ ਸਿੰਪਲ ਕਰੇ ਲੁਕੜੀ ਦਾ ਹੋਵੇ ਨੰਬਰ ਨੋਟ ਕਰੋ 8196075207 ਵਧੀਆ ਪਰਿਵਾਰ ਤੋਂ ਅੱਜ ਦੇ ਰਿਸ਼ਤੇ ਸੀ ਜੀ ਮੁੰਡਿਆਂ ਦੇ ਨੰਬਰਾਂ ਸਮੇਤ ਬੋਲ ਦਿੱਤੇ ਗਏ ਆਗੇ ਉਸ ਤੋਂ ਬਾਅਦ ਕੁੜੀਆਂ ਦੇ ਨੰਬਰ ਸਮੀਤ ਰਿਸ਼ਤੇ ਦੇਖੋ ਤੇ ਪਰਿਵਾਰ ਨਾਲ ਡਾਇਰੈਕਟ ਗੱਲ ਕਰੋ ਰਿਸ਼ਤਾ ਹੈ 631 ਨੰਬਰ ਬ੍ਰਾਹਮਣ ਸ਼ਰਮਾ ਲੜਕੀ ਹੈ ਗੋਤ ਹੈ ਵਾਸੂ ਦੇ ਵਿਸ਼ੇਸ਼ ਹੁਜਾਰਪੁਰ ਏਰੀਆ ਵਰਕ ਪਰਮਿਟ ਤੇ ਕੈਨੇਡਾ 2 YS 올ਡ ਹਾਈਡਪਾਇਨ ਸਟੱਡੀ ਪਲੱਸ 2 ਮੈਡੀਕਲ ਕੰਪਿਊਟਰ ਪ੍ਰੋਗਰਾਮਿੰਗ ਡਿਪਲੋਮਾ ਫਰੋਮ ਕੈਨੇਡਾ ਨੰਬਰ ਨੋਟ ਕਰੋ 986785006 ਅਗਲਾ ਰਿਸ਼ਤਾ ਹੈ 632 ਨਾਮ ਹੈ ਰਮਨਦੀਪ ਕੌਰ ਕਾਸਟਾ ਜਰਸੀ ਕੁੜੀ ਢਿੱਲਵਾ ਗੋਤ ਹੈ ਮੋਗਾ ਏਰੀਆ ਦਾ ਉਮਰ ਆ 4 ਤਰੀਕ 12 ਮਹੀਨਾ 1994 ਹੈ ਜੀ ਤੇ ਹਾਈਟ ਆ 5 ਫੁੱਟ 9 ਇੰਚ ਪੜ੍ਹਾਈ ਆ ਬੀਏ ਪਾਸ ਰਾਧਾ ਸਵਾਮੀ ਫੈਮਿਲੀ ਆਉਣੇ ਵਿਜ਼ਟਰ ਵੀਜ਼ਾ ਕੈਨੇਡਾ ਨੰਬਰ ਨੋਟ ਕਰੋ 8360255280 ਆਗਲਾ ਰਿਸ਼ਤਾ ਹੈ ਜੀ 633 ਨੰਬਰ ਨਾਮ ਹੈ ਜਸਲੀਨ ਕੌਰ ਸਿਟੀ ਅੰਬਾਲਾ ਤੋਂ ਆ ਰੋੜਾ ਸਿੱਖ ਕਾਸਟ ਆ ਲੜਕੀ ਦਾ ਰਿਸ਼ਤਾ ਨੋਟ ਕਰੋ ਉਮਰ 25 ਸਾਲ, ਕੱਦ ਪੰਜ-ਪੰਜ, ਪੜ੍ਹਾਈ ਬੀ.ਕੋਮ, ਪਰਿਵਾਰ ਚ ਕੁੜੀ ਦੇ ਮਾਤਾ-ਪਿਤਾ ਇੱਕ ਭਰਾ ਨੇ ਮੈੜਾ ਕੁੜੀ ਸੋਹਣੀ ਸੁਨਖੀ ਹੈ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਨਸ਼ਾ ਰਹਿਤ, ਪਰਿਵਾਰ ਖਾਨਦਾਨੀ ਅਤੇ ਵੈਸ਼ਨੂ ਹੋਵੇ। ਵਿਆਹ ਵਧੀਆ ਕਰਨਾ, ਮੁੰਡੇ ਦਾ ਆਪਣਾ ਕਾਰੋਬਾਰ ਪ੍ਰਾਈਵੇਟ ਜੌਬ ਹੋਵੇ। 633 ਨੰਬਰ 'ਤੇ ਪ੍ਰੋਫਾਈਲ ਰਿਸ਼ਤਾ ਕਹਿ ਕੇ ਲੈ ਸਕਦੇ ਹੋ। ਤੁਸੀਂ ਸਾਡੇ ਤੋਂ ਅਗਲਾ ਰਿਸ਼ਤਾ ਹੈ 634, ਨਾਮ ਹੈ ਗਗਨਦੀਪ ਕੌਰ, ਜ਼ਿਲ੍ਹਾ ਸੰਗਰੂਰ ਤੋਂ ਆ ਜੱਟ ਸਿੱਖ ਹੈ। ਕੁੜੀ ਦਾ ਰਿਸ਼ਤਾ ਗੋਤਾ ਸਮਾਗ ਉਮਰ 25 9 2001 ਹਾਈਟ 55 ਪੜ੍ਹਾਈ ਬੀਐਸਸੀ ਨਰਸਿੰਗ ਫੈਮਲੀ ਚ ਮਾਤਾ ਪਿਤਾ ਇੱਕ ਭਰਾ ਫਾਦਰ ਜੀ ਖੇਤੀਬਾੜੀ ਮਾਤਾ ਜੀ ਹਾਊਸ ਵਾਈਫ ਰਿਸ਼ਤਾ ਜੱਰਸੀ ਪਰਵਾਰ ਤੋਂ ਵੀ ਜ਼ਮੀਨ ਸੱਤ ਕਿਲੇ ਤੋਂ ਉੱਪਰ ਹੋਵੇ ਸੇਸ਼ੂ ਚੰਤੀ ਨੰਬਰ ਪ੍ਰੋਫਾਈਲ ਇਹ ਰਿਸ਼ਤਾ ਹੈਗਾ ਜੇਕਰ ਤੁਹਾਡੇ ਨਾਲ ਇਹ ਰਿਸ਼ਤੇ ਮੈਚ ਕਰਦੇ ਆ ਲਾਸਟ ਵਾਲੇ ਦੋ ਰਿਸ਼ਤੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਇਹੀ ਸਾਡਾ ਵਟਸਐਪ ਨੰਬਰ ਹੈ ਜੀ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਓ ਤਾਂ ਜੋ ਰਿਸ਼ਤੇ ਤੁਹਾਡੇ ਤੱਕ ਪਹੁੰਚਦੇ ਹੋ ਸਕਣ ਇਕ੍ਰਿਸ਼ਟਾ ਸੇ 637 ਹੈ ਜੀ ਜਰਸੀ ਖਕਾਸਟ ਆ ਕੈਨੇਡਾ ਪੀਆਰ ਆ ਜਨਮ 1990 ਹਾਈਟ 56 ਆ ਪੜਾਈ ਐਮਸੀਏ ਤੇ ਇੱਕ ਡਿਪਲੋਮਾ ਲੜਕੀ ਤਲਾਕਸ਼ੂਦਾ ਹੈ ਲੜਕਾ ਤਲਾਕਸ਼ੂਦਾ ਹੈ ਤੇ ਕੈਨੇਡਾ ਵਿੱਚ ਪੀਆਰ ਉਹ ਬੇ ਨੰਬਰ ਨੋਟ ਕਰੋ 98155 67290 ਇਹ ਪਰਿਵਾਰ ਦਾ ਨੰਬਰ ਹੈ ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ ਅਗਲਾ ਰਿਸ਼ਤਾ ਦਾ 636 ਨੰਬਰ ਜਟਸੀ ਕਾਸਟ ਲੜਕੀ ਹੈ ਜਨਮ 1997 ਹਾਈਟ 53 ਨਾ ਪੜਾਈ BCA 1 ਇਅਰ ਕੰਪਿਊਟਰ ਕੋਰਸ IELTS ਚੋਂ ਓਵਰਆਲ 6 ਬੈਂਡ ਜ਼ਮੀਨ 12 ਏਕੜ ਫਾਦਰ ਸਾਹਿਬ ਕੋਲ ਮਦਰ ਹਾਊਸ ਵਾਈਫਰ ਰਾਮਪੁਰਾ ਫੂਲ ਬਠਿੰਡਾ ਏਰੀਆ ਤੋਂ ਰਸਤਾ ਦਾ ਲੜਕਾ ਐਨ ਆ ਰਹੀ ਚਾਹੀਦਾ ਹੈਗਾ ਨੰਬਰ ਨੋਟ ਕਰੋ 98724 96605 ਇਹ ਲੜਕੀ ਦੇ ਪਰਿਵਾਰ ਵਾਲਿਆਂ ਦਾ ਨੰਬਰ ਸੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਅਗਲਾ ਰਿਸ਼ਤਾ ਹੈ 635 ਨੰਬਰ ਨਾਮ ਹੈ ਪ੍ਰੀਤ ਕੌਰ ਜ਼ਿਲ੍ਹਾ ਪਟਿਆਲਾ ਰਾਜਪੁਰਾ ਦਾ ਆਸਰਾ ਸਿੱਖ ਰਾਜਪੂਤ ਗੋਤ ਚਹਾਨ ਹਾਈਟ 5 ਫੁੱਟ 6 ਇੰਚ ਜਨਮ ਹੈ ਰਾਜਪੁਰਾ ਪੜਾਈ ਗ੍ਰੈਜੂਏਸ਼ਨ ਬੀਏ ਇਨ ਇੰਡੀਆ ਡਿਪਲੋਮਾ ਇਨ ਕੈਨੇਡਾ ਕਮ ਵਰਕਿੰਗ ਫਰਮ ਅ 3 ਈਅਰ ਐਟ ਏ ਕੇਐਫਸੀ ਕੈਨੇਡਾ ਪਰਿਵਾਰ ਚ ਮੈਂਬਰ ਮਾਤਾ ਪਿਤਾ ਵੱਡਾ ਵੀਰ ਮੈਰਿਟ ਪਿਤਾ ਜੀ ਅਮਰੀਕਾ ਰਿਟਰਨ ਲੋੜ ਆ ਮੁੰਡਾ ਕੈਨੇਡਾ ਪੀਆਰ ਹੋਵੇ ਕਾਸਟ ਕੋਈ ਵੀ ਹੋਵੇ ਮੁੰਡਾ ਸੋਨਾ ਤੇ ਨਸ਼ਾ ਰਹਿਤ ਹੋਵੇ ਬੈਚ ਨੂੰ ਪ्युअर ਫੈਮਲੀ ਹੋਵੇ ਨਾ ਨੰਬਰ نوٹ ਕਰੋ 98888 84012 ਇਹ ਸੀ ਅੱਜ ਦੇ ਮੁੰਡੇ ਕੁੜੀਆਂ ਦੇ ਨੰਬਰਾਂ ਸਮੇਤ ਰਿਸ਼ਤੇਜੀ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ